ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਆਪਣੀ ਸੁਣਾਓ।
ਵੀਡੀਓ ਪਾਈ ਸੀਗੀ ਜੀ ਆਪਾਂ, ਖਾਸ ਕਰਕੇ ਨਾ ਮੇਰਾ ਸੁਭਾਅ ਹੈਗਾ ਕਿ ਵੀਡੀਓ ਅਸੀਂ ਜਾਨਵਰਾਂ ਦੇ ਖਾਣ ਪੀਣ ਦੀ ਬਹੁਤ ਘੱਟ ਪਾਉਂਦੇ ਹੁੰਦੇ ਹਾਂ, ਫੀਡ ਦੀ ਤਾਂ ਪਾਉਂਦੇ ਨਹੀਂ ਹੁੰਦੇ, ਗਰੰਟੀ ਵੀ ਨਹੀਂ ਲੈਂਦੇ ਹੁੰਦੇ। ਪਰ ਤੁਹਾਡਾ ਜਿਹੜਾ ਵੀਡੀਓ ਦੇਖ ਕੇ ਲੋਕ ਆਏ ਨੇ, ਫੀਡ ਲੈ ਕੇ ਗਏ ਨੇ, ਵਰਤ ਕੇ ਗਏ ਨੇ, ਤਾਂ ਚੰਗਾ ਦੱਸ ਰਹੇ ਨੇ। ਸੁਣਨ 'ਚ ਮੈਨੂੰ ਵੀ ਦੱਸਿਆ ਨਾ ਲੋਕਾਂ ਨੇ, ਚੰਗਾ ਦੱਸਣੇ ਵੀ ਰਿਜ਼ਲਟ ਸਾਨੂੰ ਕਦੇ ਵੀ ਇੱਥੇ ਲੰਬੇ ਸਮੇਂ ਤੋਂ ਜੁੜੇ ਹੋਏ ਨੇ ਤੁਹਾਡੇ ਨਾਲ।
ਹਾਂ, ਬਹੁਤ ਵਧੀਆ ਰਿਵਿਊ ਆਏ। ਹਾਂਜੀ, ਐਸੀ ਆਪਾਂ ਨੂੰ ਵੀਡੀਓ ਦੇਖ ਕੇ ਜਿਵੇਂ ਪੰਜਾਬ ਸਾਈਡ ਦੇ, ਬੋਹਾ ਸਾਈਡ ਦੇ ਲਗਾ ਲਈਏ ਆਪਾਂ, ਪੰਜਾਬ ਦੇ ਇੱਧਰ ਦੇ ਬਹੁਤ ਜ਼ਿਆਦਾ ਕਸਟਮਰ ਆ ਕੇ ਉਹਨਾਂ ਨੇ ਵੀਡੀਓ ਦਾ ਰਿਵਿਊ ਚੰਗਾ ਦਿੱਤਾ।
ਹਾਂਜੀ। ਜੀ।
ਹਾਂ, ਉਹਨਾਂ ਨੇ ਕਿਹਾ ਵੀ ਚਲੋ ਚੀਜ਼ ਦੇਖਣ ਤੋਂ ਪਤਾ ਲੱਗਦਾ ਹੈ, ਕੁਛ ਚੀਜ਼ਾਂ ਆਪਾਂ ਦੱਸ ਨਹੀਂ ਸਕਦੇ ਵੀ ਆਪਣੇ ਕੋਲ ਕੀ ਮਿਲ ਰਿਹਾ ਕੀ ਨਹੀਂ ਮਿਲਦਾ, ਲੇਕਿਨ ਕਿਤੇ ਨਾ ਕਿਤੇ ਆਹ ਚੀਜ਼ਾਂ ਵੀਡੀਓ ਰਾਹੀਂ ਪਤਾ ਲੱਗ ਜਾਂਦਾ।
ਹਾਂਜੀ। ਕਿਉਂਕਿ ਦੇਖੋ, ਹਾਂਜੀ, ਕਿਉਂਕਿ ਬਿਲਕੁਲ, ਕਿਉਂਕਿ ਮੈਂ bakripalan ਕਿੱਤੇ ਨਾਲ ਕਿਸਾਨਾਂ ਦੇ ਨਾਲ ਕਾਫੀ ਲੰਬੇ ਟਾਈਮ ਤੋਂ ਜੁੜਿਆ ਹੋਇਆ ਗਾ।
ਹਾਂ,
ਚੰਗੇ ਮੇਰੇ ਕਿਸਾਨ ਫੋਲੋਵਰ ਨੇ, ਮੇਰੇ ਨਾਲ ਵਧੀਆ ਲਿੰਕ ਬਣੇ ਹੋਏ ਨੇ। ਪਰ ਰਤੀਆ ਸ਼ਹਿਰ ਦੇ ਵਿੱਚ ਤੁਸੀਂ ਇੰਨਾ ਕੁਝ ਦੇ ਰਹੇ ਹੋ, ਮੈਨੂੰ ਖੁਦ ਨੂੰ ਨਹੀਂ ਪਤਾ ਸੀਗਾ, ਵੀਡੀਓ ਦੇਖ ਕੇ ਪਤਾ ਲੱਗ ਜਾਂਦਾ।
ਹਾਂਜੀ।
ਹਾਂ, ਅੱਜ ਫੇਰ ਆਪਾਂ ਰਿਪੀਟ ਕਰਦੇ ਹਾਂ, ਆਪਾਂ ਕੀ ਕੁਝ ਦੇ ਰਹੇ ਹੋ
ਆਪਣੇ ਕੋਲ ਜੀ ਦੇਖੋ, ਅਗਰ ਸਪੈਸ਼ਲੀ ਤਿਆਰ ਕਰਦੇ ਹਾਂ ਤਾਂ ਆਪਾਂ ਆਪਣੀ ਫੀਡ ਤਿਆਰ ਕਰਦੇ ਹਾਂ ਸਪੈਸ਼ਲ ਤਾਂ।
ਜੀ? ਚਾਹੇ ਅਗਲਾ ਕੋਲੇ ਬਿਠਾ ਕੇ ਇੱਥੇ ਜਿੱਥੇ ਤਿਆਰ ਕਰਵਾ ਸਕਦਾ ਹੈਗਾ।
ਹਾਂਜੀ, ਜਿਹੇ ਜੀ ਮਰਜ਼ੀ ਕੁਆਲਿਟੀ ਦਾ ਅਗਲਾ ਖੁਦ ਹੀ ਫੀਡ ਤਿਆਰ ਕਰਾ ਸਕਦਾ, ਜਿਹਦੇ ਵਿੱਚ ਕਣਕ, ਮੱਕਾ, ਜੌਂ, ਸਰ੍ਹੋਂ, ਤਾਰਾ ਮੀਰਾ, ਮੇਥੀ, ਸੋਇਆ ਚੂੜੀ, ਸੋਇਆ ਡੀਓਸੀ, ਬਿਨੋਲਾ ਖਲ, ਚਨਾ ਦਾਲ, ਛਿਲਕਾ, ਚੋਕਰ, ਨਮਕ, ਮਿੱਠਾ ਸੋਡਾ, ਹਰ ਤਰ੍ਹਾਂ ਦੇ ਪਾਊਡਰ ਪਵਾ ਕੇ ਫੀਡ ਆਪਣੀ ਤਿਆਰ ਕਰਵਾ ਕੇ ਲੈ ਜਾ ਸਕਦਾ।
ਇਹ ਸਾਰੀਆਂ ਆਈਟਮਾਂ ਇੱਥੇ ਮੌਜੂਦ ਹੁੰਦੀਆਂ ਤੁਹਾਡੇ ਕੋਲੇ, ਤੁਹਾਡੇ ਕੋਲੋਂ ਤਲਾਵੇ ਤੇ ਇਹਦੇ ਵਿੱਚ ਪਵਾਵੇ ਆਪਦੇ ਕੋਲੇ ਖੜ ਕੇ
ਇੱਥੇ ਮੌਜੂਦ ਹੈ ਮੌਕੇ 'ਤੇ, ਜਦੋਂ ਮਰਜ਼ੀ ਹਾਂ ਪਵਾਵੇ, ਕੋਲ ਖੜ੍ਹ ਕੇ ਆਪਦਾ ਬਣਵਾ ਕੇ ਲੈ ਕੇ ਜਾਵੇ।
ਜੀ।
ਅੱਜ ਆਪਾਂ ਅਗਰ ਗੱਲ ਕਰੀਏ, ਮੇਰਾ ਮਾਲ ਟੋਹਾਣਾ, ਭੁੰਨਾ, ਲਤਾਣੀ, ਕਈ ਸ਼ਹਿਰਾਂ ਦੇ ਵਿੱਚ ਜਾ ਰਿਹਾ।
ਹੂੰ। ਜੀ ਜੀ।
ਹਾਂ
ਬਹੁਤ ਬਹੁਤ ਮੁਬਾਰਕਾਂ ਨੇ ਜੀ ਤੁਹਾਨੂੰ, ਕਿਉਂਕਿ ਬਹੁਤ ਚੰਗਾ ਨਾਮ ਚੱਲ ਪਿਆ ਹੁਣ ਇਸ ਆਪਣੀ ਵਿਜੇ ਗੁੜ ਦਾ, ਪੂਰਾ ਇਲਾਕੇ 'ਚ ਨਾਮ ਹੈ।
ਹਾਂਜੀ, ਫੀਡ ਦਾ।
ਹਰ ਚੀਜ਼ ਮਿਲ, ਕਿਉਂਕਿ ਹਰ ਚੀਜ਼ ਮਿਲ ਜਾਂਦੀ ਹੈ ਇੱਥੋਂ ਪ੍ਰੋਬਲਮ, ਪਸ਼ੂ ਪਾਲਕਾਂ ਨੂੰ ਪ੍ਰੋਬਲਮ ਆਉਂਦੀ ਹੈ ਇੱਥੇ।
ਹਾਂਜੀ, ਚਲੋ ਮੇਨ ਕੁਆਲਿਟੀ ਦੀ ਗੱਲ ਹੈ। ਦੇਖੋ, ਅੱਜ ਇਹ ਕੁਆਲਿਟੀ ਦੀ ਗੱਲ ਹੈ, ਕੁਆਲਿਟੀ ਵਧੀਆ ਦੇਵਾਂਗੇ ਤਾਂ ਦੇਖੋ ਜੁੜਨਗੇ।
ਬਿਲਕੁਲ
ਅਗਰ ਆਪਾਂ ਕੁਆਲਿਟੀ ਅੱਜ ਪਸ਼ੂਆਂ ਨਾਲ, ਬੇਜ਼ੁਬਾਨ ਪਸ਼ੂਆਂ ਨਾਲ ਕੋਈ ਗਲਤ ਕੰਮ ਕਰਾਂਗੇ ਤਾਂ ਉਹ ਆਪਣੇ 'ਤੇ ਹੀ ਪੈਣਾ ਹੈ।
ਬਿਲਕੁਲ ਜੀ।
ਦੁੱਧ ਪੀਣਾ ਲੋਕਾਂ ਨੂੰ, ਦੇਖੋ ਕੋਈ ਚੀਜ਼ ਚੰਗੀ ਦੇਵਾਂਗੇ ਤਾਂ ਅਗਲਾ ਰਿਪੀਟ ਲੈ ਕੇ ਜਾਊਗਾ।
ਜੀ ਜੀ।
ਅਗਰ ਦੁੱਧ ਵੈਸੇ ਹੀ ਉਹ ਕਰਨਾ ਤਾਂ ਅਗਲਾ ਇਹ ਚੀਜ਼ਾਂ ਨੂੰ ਮਾੜੀ ਪਾ ਕੇ ਜੋ ਮਰਜ਼ੀ ਆਪਾਂ ਦੇ ਸਕਦੇ ਹਾਂ, ਪਰ ਇਹ ਕੰਮ ਕਰਨਾ ਨਹੀਂ ਆਪਾਂ।
ਬਿਲਕੁਲ ਜੀ ਜੀ, ਕਿਉਂਕਿ ਬੇਜ਼ਬਾਨ ਨੇ ਕਮਾਈ ਤਾਂ ਅਲੱਗ ਦੀ ਗੱਲ ਹੈ, ਉੱਧਰੋਂ ਫਿਰ ਪੁੰਨ ਪਾਪ ਵਾਲਾ ਕੰਮ ਵੀ ਹੈਗਾ ਜੁੜਿਆ ਹੋਇਆ ਨਾਲ।
ਹਾਂਜੀ, ਹਾਂ, ਬਸ।
ਬਿਲਕੁਲ ਬਾਈ ਜੀ। ਅੱਛਾ, ਇਹ ਤਾਂ ਅਨਾਜ ਨੇ ਜਿਹੜੇ ਤੁਹਾਡੇ ਕੋਲੋਂ ਮਿਲ ਜਾਂਦੇ ਨੇ ਤੇ ਤੁਹਾਡੇ ਕੋਲੇ ਬੈਠ ਕੇ ਬੰਦਾ ਆਪਦਾ ਫੀਡ ਆਪਦੇ ਤਰੀਕੇ ਦੀ ਬਣਵਾ ਸਕਦਾ, ਤੇ ਤੁਹਾਡੇ ਕੋਲ ਬਣੀ ਬਣਾਈ ਹੋਵੇ, ਆਪਣੇ ਤਰੀਕੇ ਦੀ ਬਣੀ ਹੋਈ, ਕਿਉਂਕਿ ਤੁਸੀਂ ਮੈਨੂੰ ਪਤਾ ਡਾਕਟਰ ਜੀਵਨ ਗੁਪਤਾ ਵਰਗਿਆਂ ਨਾਲ, ਕਾਫੀ ਚੰਗੇ ਡਾਕਟਰਾਂ ਨਾਲ ਤੁਸੀਂ ਜੁੜੇ ਹੋਏ ਹੋ, ਤੁਸੀਂ ਸਮਝਦਾਰੀ ਨਾਲ ਹੀ ਬਣਾਉਂਦੇ ਹੋ, ਤਾਂ ਤੁਹਾਡੀ ਆਪਦੀ ਬਣੀ ਬਣਾਈ ਜੇ ਕੋਈ ਲੈਣਾ ਚਾਹਵੇ ਉਹ ਵੀ ਤਿਆਰ ਹੁੰਦੀ ਹੈ
ਹਾਂਜੀ, ਬਣਵਾ ਸਕਦਾ ਜੀ ਆਪਣੀ ਖੁਦ ਹੀ, ਬਹੁਤ ਵਧੀਆ ਫੀਡ ਆ। ਹਾਂਜੀ ਹਾਂਜੀ, ਉਹ ਹਾਂਜੀ, ਆਪਣਾ ਉਹਦੇ 'ਤੇ ਇੱਕ 1600 ਰੁਪਏ ਦਾ ਬੈਗ ਹੈ ਜੀ 50 ਕਿਲੋ, ਇੱਕ 1800 ਰੁਪਏ ਦਾ ਬੈਗ ਹੈ ਜੀ 50 ਕਿਲੋ, ਔਰ ਇੱਕ 2100 ਰੁਪਏ ਦਾ ਬੈਗ ਹੈ ਜੀ।
ਜੀ। ਜੀ। ਠੀਕ ਹੈ। ਜਿਹੜੀ ਬੱਕਰੀਆਂ ਵਾਸਤੇ ਸਪੈਸ਼ਲ ਆ ਉਹ ਕੀ ਕੁਛ ਹੈ
ਉਹ ਬੱਕਰੀਆਂ ਵਾਲੀ ਫੀਡ 950 ਰੁਪਏ ਦਾ ਬੈਗ ਹੈ ਜੀ, ਪੈਲੇਟ ਦੇ ਵਿੱਚ ਲੈਣੀ ਆ ਤਾਂ ਗੋਲੀ ਵਾਲੀ ਫੀਡ।
ਜੀ? ਜੀ।
ਇੱਕ 1050 ਦਾ ਬੈਗ ਹੈ ਜੀ ਗੋਲੀ ਦੇ ਵਿੱਚ ਹੀ।
ਜੀ।
ਅਗਰ ਇੱਕ ਆਪਾਂ ਮੈਸ਼ ਦੇ ਵਿੱਚ ਲੈਣਾ ਮਾਲ ਤਾਂ ਉਹ 1200 ਰੁਪਏ ਦਾ ਬੈਗ ਹੈ 25 ਕਿਲੋ।
ਹਾਂਜੀ। ਠੀਕ ਹੈ, ਠੀਕ ਹੈ।
ਇਹ 25 25 ਕਿਲੋ ਦੇ ਬੈਗ ਨੇ।
ਤੇ ਨਾਲ ਹੋਰ ਜਿਹੜੇ ਫੂਡ ਸਪਲੀਮੈਂਟ ਨੇ ਉਹ ਕੀ ਕੀ ਮਿਲ ਜਾਂਦੇ ਆਪਣੇ ਕੋਲ
ਫੀਡ ਸਪਲੀਮੈਂਟ ਦੀ ਗੱਲ ਕਰੀਏ ਆਪਾਂ, ਉਹ ਤੁਹਾਨੂੰ ਮਿਨਰਲ ਮਿਕਸਚਰ ਹਰ ਕੰਪਨੀ ਦਾ ਬ੍ਰਾਂਡ ਦੇ ਵਿੱਚ ਜਾਓਗੇ, MNC company ਦੇ, ਜਿਸ ਤਰ੍ਹਾਂ ਕਾਰਗਿਲ, ਕੈਮਿਨ ਕੰਪਨੀ ਦੇ ਹੋ ਗਏ, ਪ੍ਰੀਮਿਕਸ ਹੋ ਗਿਆ, ਜੈਗਰੋ ਦਾ ਬਾਇਓਟਿਨ ਹੋ ਗਿਆ, ਸਿੰਗਾਪੁਰ ਦਾ ਬ੍ਰਾਂਡ ਹੈ।
ਜੀ? ਜੀ। ਹਾਂਜੀ। ਜੀ। ਜੀ।
ਠੀਕ ਹੈ ਜੀ। ਹੋਰ ਆਪਣੇ ਮੈਨਕਾਈਂਡ ਦੇ ਕੰਪਨੀ ਹੋ ਗਈ, ਵੀਲਬੈਕ ਹੋ ਗਿਆ, ਜਾਈਡਸ ਹੋ ਗਿਆ।
ਜੀ ਜੀ।
ਠੀਕ ਹੈ, ਇਹਨਾਂ ਕੰਪਨੀਆਂ ਦਾ ਆਪਣੇ ਕੋਲ ਪ੍ਰੋਡਕਟ ਅਵੇਲੇਬਲ ਮਿਲ ਜਾਣਗੇ।
ਜਿਵੇਂ ਲਿਵਰ ਟੌਨਿਕ ਹੋ ਗਏ, ਡੀਵਰਮਰ ਵੀ ਰੱਖਦੇ ਹੋ ਕੁਛ?
ਨਹੀਂ, ਡਿਵਰਮਰ ਨਹੀਂ ਕੁਛ ਰੱਖਦੇ।
ਮੈਂ ਸਲਾਹ ਦੇਵਾਂਗਾ ਕਿਉਂਕਿ ਤੁਸੀਂ ਉਹੀ ਕਮੀਆਂ ਫਿਰ ਉਹ ਵੀ ਪੂਰੀ ਕਰ ਦਿਓ।
ਹਾਂਜੀ, ਨਹੀਂ ਚਲੋ ਡਿਵਰਮਰ ਇੱਦਾਂ ਹੈ ਜੀ, ਇੱਕ ਇਹ ਟੈਕਸੇਬਲ ਆਈਟਮ ਹੈ ਜੋ ਆਪਾਂ ਇਹਨੂੰ ਰੱਖ ਨਹੀਂ ਸਕਦੇ ਮੈਡੀਕਲ ਲਾਈਨਾਂ ਦੀ।
ਮੈਡੀਕਲੀ ਲੈਣਾ ਦੀ ਗੱਲ ਹੈ ਜੀ। ਹਾਂ ਹਾਂ।
ਹਾਂ, ਆਪਾਂ ਇਹਦੇ ਵਿੱਚ ਟੌਕਸਿਨ ਬਾਈਂਡਰ ਮਿਲ ਜਾਣਗੇ ਆਪਣੇ ਕੋਲ, ਈਸਟ ਮਿਲ ਜੂਗਾ, ਬਾਈਪਾਸ ਫੈਟ ਹੋ ਗਈ, ਬਫਰ ਹੋ ਗਿਆ, ਠੀਕ ਹੈ, ਬਫਰ ਵਿਨੇਗਰ ਹੋ ਗਿਆ, ਜਿਵੇਂ ਡਾਕਟਰ ਜੀਵਨ ਗੁਪਤਾ ਨੇ ਕਿਹਾ ਸੀ ਬਫਰ ਵਿਨੇਗਰ ਬਹੁਤ ਵਧੀਆ ਚੀਜ਼ ਹੈ, ਤਾਂ ਉਹ ਆਪਣੇ ਕੋਲ ਅਵੇਲੇਬਲ ਹੈ।
ਜੀ। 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 ਹਾਂ ਹਾਂ।
ਠੀਕ ਹੈ ਜੀ।
ਠੀਕ ਹੈ।
ਉਹ ਤੋਂ ਬਾਅਦ ਅਗਰ ਈਸਟ ਦੀ ਗੱਲ ਕਰੀਏ, ਐਕਟੀਸੇਫ ਈਸਟ ਹੋ ਗਿਆ, ਉਹ ਅੱਜ ਕੱਲ੍ਹ ਇਹ ਚੀਜ਼ਾਂ ਦੇ ਵਰਤੋਂ ਬਹੁਤ ਘੱਟ ਕਰਦੇ ਆ, ਥੋੜ੍ਹੇ ਜਿਹੇ ਕੋਸਟਲੀ ਪੈਂਦੇ ਆ।
ਜੀ। ਹਾਂ, ਪਤਾ ਵੀ ਨਹੀਂ ਸੀ ਲੋਕਾਂ ਨੂੰ, ਮੈਨੂੰ ਤਾਂ ਲੱਗਦਾ ਪਤਾ ਨਹੀਂ ਸੀ ਜਿਹੜਾ ਆਪਣੇ ਰਤੀਆ ਸ਼ਹਿਰ ਦੇ ਵਿੱਚ ਤੁਸੀਂ ਇੰਨਾ ਵਧੀਆ ਇੱਥੇ ਪਲੇਟਫਾਰਮ ਦਿੱਤਾ, ਹਰੇਕ ਪਸ਼ੂ ਪਾਲਕਾਂ ਦੀ ਹਰ ਚੀਜ਼ ਇੱਥੇ ਤੁਹਾਨੂੰ ਪ੍ਰੋਵਾਈਡ ਕਰਵਾਈ ਹੈ।
ਹਾਂ ਹਾਂਜੀ
ਬਹੁਤ ਬਹੁਤ ਧੰਨਵਾਦ ਵੀ ਹੈ ਜੀ, ਤੇ ਬਾਕੀ ਚੰਗਾ ਲੱਗਾ ਤੁਹਾਡੇ ਕੋਲ ਤੁਹਾਡੀ ਦੁਕਾਨ ਦੇਖ ਕੇ ਆ ਕੇ।
ਹਾਂ, ਚਲੋ ਹਾਂਜੀ, ਠੀਕ ਹੈ ਜੀ।
ਸ਼ੁਕਰੀਆ ਜੀ, ਧੰਨਵਾਦ।